ਲੈ ਵੀ ਮਿੱਤਰੋ, ਵਿਅੰਗਮਈ ਰਚਨਾ ਗੀ ਮਾਨਸਾ ਤੇ। ਚਾਰ ਕਣੀਆਂ ਪੈ ਗਈਆਂ, ਮਾਨਸਾ ਸਮੁੰਦਰ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਤੇ ਫਿਰ ਲੋਕ ਹੱਦਾਂ ਬੰਨੇ ਜੂਹਾਂ ਟੱਪ ਕੇ ਵੀਡੀਓ ਬਣਾਉਣ ਆਉਂਦੇ ਐ। ਕਈ ਮੇਰੇ ਵਰਗਿਆਂ ਦੇ ਪੇਜ ਵਧੀਆ ਚੱਲ ਪਾਉਂਦੇ ਐ, ਵਿਊ ਵਧੀਆ ਆ ਜਾਂਦੇ ਆ ਤੇ ਪੈਸੇ ਬਣਾ ਲੈਂਦੇ ਆ। ਪਰ ਇਹਨਾਂ ਸਾਰਿਆਂ ਦੇ ਵਿਚਕਾਰ ਆਪਾਂ ਇੱਕ ਅਹੁਦੇਦਾਰ ਨੂੰ ਭੁੱਲ ਗਏ। ਕੌਣ ਹੈ ਉਹ? ਹੈ ਐਮਪੀ। ਜੇ ਤੁਹਾਨੂੰ ਪਤਾ ਹੈ ਮਾਨਸਾ ਦਾ ਐਮਪੀ ਕੌਣ ਹੈ, ਕਿੰਨਾ ਉਸ ਨੂੰ ਜਿਹੜਾ ਫੰਡ ਮਿਲਦਾ ਐਮਪੀ ਲੈਂਡ ਦੇ ਵਿੱਚੋਂ, ਇੱਕ ਸਾਲ ਦਾ ਕਿੰਨਾ ਹੈ, ਪੰਜ ਸਾਲਾਂ ਦਾ ਕਿੰਨਾ ਬਣਦਾ ਹੈ, ਤਾਂ ਕਮੈਂਟ ਜ਼ਰੂਰ ਕਰਿਓ। ਤੇ ਇੱਕ ਵਿਅੰਗਮਈ ਰਚਨਾ ਹੈ, ਇਹਦੇ ਵਿੱਚੋਂ ਸਾਰਾ ਕੁਝ ਸਮਝ ਜਾਓਗੇ, ਨਾਲ ਵਿਆਖਿਆ ਕਰ ਦਾਂਗੇ। ਕਹਿੰਦਾ, ਪੈ ਗਿਆ ਮੀਂਹ ਮਾਨਸਾ ਸਮੁੰਦਰ ਬਣ ਗਿਆ। ਪੈ ਗਿਆ ਮੀਂਹ ਮਾਨਸਾ ਸਮੁੰਦਰ ਬਣ ਗਿਆ, ਹਰ ਇੱਕ ਨੇ ਬਣਾਈ ਵੀਡੀਓ, ਫੜ ਮੋਬਾਈਲ ਹਿੱਕ ਤਣ ਗਿਆ। ਹਰ ਇੱਕ ਨੇ ਬਣਾਈ ਵੀਡੀਓ, ਫੜ ਮੋਬਾਈਲ ਹਿੱਕ ਤਣ ਗਿਆ। ਬੱਦਲ ਕਾਲਾ ਚੜ੍ਹਨ ਨਹੀਂ ਦਿੰਦੇ, ਟੱਪ ਹੱਦਾਂ ਬੰਨੇ ਜੂਹ ਆ ਗਏ। ਬੱਦਲ ਕਾਲਾ ਚੜ੍ਹਨ ਨਹੀਂ ਦਿੰਦੇ, ਟੱਪ ਹੱਦਾਂ ਬੰਨੇ ਜੂਹ ਆ ਗਏ। ਕੋਈ ਹੋਇਆ ਲਾਈਵ, ਕਿਸੇ ਨੇ ਪਾਈ ਰੀਲ, ਮੋਟੇ ਮੋਟੇ ਵਿਊ ਆ ਗਏ। ਕੋਈ ਹੋਇਆ ਲਾਈਵ, ਕਿਸੇ ਨੇ ਪਾਈ ਰੀਲ, ਮੋਟੇ ਮੋਟੇ ਵਿਊ ਆ ਗਏ। ਆਮ ਲੋਕਾਂ ਨੇ ਤਾਂ ਪਾਉਣੀ ਹੀ ਸੀ ਵੀਡੀਓ, ਵਿਰੋਧੀ ਵੀ ਬਣਾ ਗਏ। ਆਮ ਲੋਕਾਂ ਨੇ ਤਾਂ ਪਾਉਣੀ ਹੀ ਸੀ ਵੀਡੀਓ, ਵਿਰੋਧੀ ਵੀ ਬਣਾ ਗਏ। ਜਦੋਂ ਸੋਡੀ ਸਰਕਾਰ ਸੀ, ਆਪਾਂ ਕਿਹੜਾ ਵਿਕਾਸ ਕਰਾ ਗਏ? ਜਦੋਂ ਸੋਡੀ ਸਰਕਾਰ ਸੀ, ਆਪਾਂ ਕਿਹੜਾ ਵਿਕਾਸ ਕਰਾ ਗਏ? ਠਰਮਾ ਲੋਕੋ ਰੱਖਣਾ ਪੈਂਦਾ, ਕੰਮ ਹੌਲੀ ਹੌਲੀ ਬਣ ਜਾਂਦਾ। ਠਰਮਾ ਲੋਕੋ ਰੱਖਣਾ ਪੈਂਦਾ, ਕੰਮ ਹੌਲੀ ਹੌਲੀ ਬਣ ਜਾਂਦਾ। ਸ਼ਹਿਰ ਵੱਡਾ ਕੋਈ ਘਰ ਦਾ ਵਿਹੜਾ ਨਹੀਂ, ਜਿਹੜਾ ਇੱਕ ਦੋ ਪਾਈਪ ਨਾਲ ਸਰ ਜਾਂਦਾ। ਸ਼ਹਿਰ ਵੱਡਾ ਕੋਈ ਘਰ ਦਾ ਵਿਹੜਾ ਨਹੀਂ, ਜਿਹੜਾ ਇੱਕ ਦੋ ਪਾਈਪ ਨਾਲ ਸਰ ਜਾਂਦਾ। ਜ਼ਿੰਮੇਵਾਰੀ ਵੀ ਵੱਡੀ ਗੱਲ ਹੁੰਦੀ, ਜਦ ਕੋਈ ਦੋਸ਼ ਬੇਮਤਲਬਾ ਲਾ ਜਾਂਦਾ। ਜ਼ਿੰਮੇਵਾਰੀ ਵੀ ਵੱਡੀ ਗੱਲ ਹੁੰਦੀ, ਜਦ ਕੋਈ ਦੋਸ਼ ਬੇਮਤਲਬਾ ਲਾ ਜਾਂਦਾ। ਕਿੱਕਲੀਆਂ ਆਲੇ ਨੂੰ ਹੁਣ ਸਵਾਲ ਪੁੱਛਿਓ, ਭ੍ਰਿਸ਼ਟਾਚਾਰ ਦਾ ਕਿੱਧਰ ਨੂੰ ਰਾਹ ਜਾਂਦਾ। ਕਿੱਕਲੀਆਂ ਆਲੇ ਨੂੰ ਹੁਣ ਸਵਾਲ ਪੁੱਛਿਓ, ਭ੍ਰਿਸ਼ਟਾਚਾਰ ਦਾ ਕਿੱਧਰ ਨੂੰ ਰਾਹ ਜਾਂਦਾ। ਮੁਰਦਾਬਾਦ ਮੁਰਦਾਬਾਦ ਕਰਨ ਵਾਲਿਓ, ਹੋਰ ਪਾਸੇ ਵੀ ਧਿਆਨ ਕਰ ਲਓ। ਮੁਰਦਾਬਾਦ ਮੁਰਦਾਬਾਦ ਕਰਨ ਵਾਲਿਓ, ਹੋਰ ਪਾਸੇ ਵੀ ਧਿਆਨ ਕਰ ਲਓ। ਕੌਣ ਹੈ ਮਾਨਸਾ ਦਾ ਐਮਪੀ, ਕਿੰਨੇ ਆਉਂਦੇ ਪੈਸੇ, ਜਰਾ ਲਿਸਟਾਂ ਚੈੱਕ ਕਰ ਲਓ। ਕੌਣ ਹੈ ਮਾਨਸਾ ਦਾ ਐਮਪੀ, ਕਿੰਨੇ ਆਉਂਦੇ ਪੈਸੇ, ਜਰਾ ਲਿਸਟਾਂ ਚੈੱਕ ਕਰ ਲਓ।
ਕਿੰਨੇ ਸਾਲਾਂ ਦਾ ਖੜ੍ਹਦਾ ਪਾਣੀ, ਸਾਰੇ ਹੜ੍ਹ ਮਾਨਸਾ ਵਿੱਚ ਤਾਂ ਨਹੀਂ ਆ ਗਏ। ਕਿੰਨੇ ਸਾਲਾਂ ਦਾ ਖੜ੍ਹਦਾ ਪਾਣੀ, ਸਾਰੇ ਹੜ੍ਹ ਮਾਨਸਾ ਵਿੱਚ ਤਾਂ ਨਹੀਂ ਆ ਗਏ। ਕਦੇ ਸਵਾਲ ਨਿਮਾਣੀ ਨੂੰ ਵੀ ਕਰ ਲਿਓ, ਕਿੰਨੇ ਪੈਸੇ ਮਾਨਸਾ ਤੇ ਲਾ ਗਈ। ਕਦੇ ਸਵਾਲ ਨਿਮਾਣੀ ਨੂੰ ਵੀ ਕਰ ਲਿਓ, ਕਿੰਨੇ ਪੈਸੇ ਮਾਨਸਾ ਤੇ ਲਾ ਗਏ। ਤਾਂ ਆਪਾਂ ਐਮ ਐਲ ਏ ਮੁਰਦਾਬਾਦ, ਐਮ ਐਲ ਏ ਮੁਰਦਾਬਾਦ, ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਝਾੜੂ ਪਾਰਟੀ ਮੁਰਦਾਬਾਦ। ਐਮ ਪੀ ਨੂੰ ਭੁੱਲ ਗਏ। ਉਹੀ ਐਮ ਪੀ ਜਿਹੜੇ ਕਹਿੰਦੇ ਹੁੰਦੇ ਆ ਅਸੀਂ ਤਾਂ ਤੁਹਾਡੇ ਨਿਮਾਣੇ ਸੇਵਾਦਾਰ ਐ ਜਾਂ ਨਿਮਾਣੀ ਸੇਵਾਦਾਰ ਆ, ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਤੇ ਹੁਣ ਮੌਕਾ ਹੈਗਾ ਭਾਈ, ਸੇਵਾ ਕਰੋ ਆ ਕੇ, ਕੱਢੋ ਮਾਨਸਾ ਨੂੰ ਨਰਕ ਚੋਂ। ਸੇਵਾ ਕਿਉਂ ਨਹੀਂ ਕਰ ਰਹੇ? ਮਾਨਸਾ ਦਾ ਐਮ ਪੀ ਪਤਾ ਹੀ ਨਹੀਂ ਕਿੱਥੇ ਪਿਆ। ਫਰਜ਼ ਨਿਭਾ ਦਿਓ, ਵਿਰੋਧੀ ਤੁਸੀਂ ਸਰਕਾਰ ਦੇ ਹੋ, ਲੋਕਾਂ ਦੇ ਤਾਂ ਨਹੀਂ ਹੈਗੇ। ਲੋਕਾਂ ਨੇ ਤਾਂ ਤੁਹਾਨੂੰ ਵੀ ਵੋਟਾਂ ਪਾਈਆਂ ਨੇ, ਜਿਤਾਇਆ, ਪਹਿਲਾਂ ਵੀ ਜਿਤਾਉਂਦੇ ਆਏ ਹੈ। ਕੋਈ ਮਾਨਸਾ ਦਾ ਇੱਕ ਏਰੀਆ ਹੀ ਸਾਂਭ ਲਓ, ਜਿੰਨਾ ਕੁ ਪੈਸਾ ਆਉਂਦਾ ਹੈ, ਜਿੰਨਾ ਕੁ ਬਜਟ ਬਣਦਾ ਹੈ, ਕੋਈ ਇੱਕ ਏਰੀਏ 'ਚ ਕਰਕੇ ਦਿਖਾ ਦਿਓ ਵੀ ਭਾਈ ਅਸੀਂ ਮਾਨਸਾ ਦੇ ਲੋਕਾਂ ਦੀ ਸੇਵਾ ਕਰਤੀ। ਪਰ ਇਹ ਸੇਵਾਦਾਰ ਵੱਡੇ ਵੱਡੇ ਬੈਨਰਾਂ 'ਤੇ ਹੀ ਹੁੰਦੇ ਨੇ ਤੇ ਜਦੋਂ ਜਿੱਤ ਜਾਂਦੇ ਆ ਫਿਰ ਪਤਾ ਨਹੀਂ ਕੁਝ ਹੋਰ ਹੀ ਹੋ ਜਾਂਦਾ। ਨਾ ਕਿੰਨੇ ਕੁ ਲੋਕਾਂ ਨੂੰ ਯਾਦ ਹੋਊਗਾ ਵੀ ਯਾਰ ਐਮ ਪੀ ਦਾ ਮਾਨਸਾ ਦਾ ਵੀ ਹੈ, ਵੀ ਆਪਾਂ ਉਹ ਤੋਂ ਵੀ ਕੰਮ ਕਰਾ ਲਓ, ਜਿੰਨੇ ਕੁ ਪੈਸੇ ਆਉਂਦੇ ਆ ਐਮ ਪੀ ਲਾ ਸਕਦਾ। ਇਹ 'ਚ ਕਿੱਡੀ ਕੁ ਗੱਲ ਹੈ? ਸਾਲ ਦਾ ਸ਼ਾਇਦ ਪੰਜ ਕਰੋੜ ਹੈ, ਇੱਦਾਂ ਦਾ ਕੁਝ ਹੈਗਾ। ਜੇ ਤੁਹਾਨੂੰ ਪਤਾ ਕਮੈਂਟ ਕਰ ਦਿਓ, ਐਮ ਪੀ ਦਾ ਨਾਮ ਪਤਾ ਹੈ ਉਹ ਵੀ ਕਮੈਂਟ ਕਰ ਦਿਓ। ਪੁਆਇੰਟ ਤਾਂ ਹੈਗਾ, ਆਪਾਂ ਇੱਕ ਪਾਸੇ ਹੀ ਮੁਰਦਾਬਾਦ ਮੁਰਦਾਬਾਦ। ਇਸ ਤੋਂ ਪਹਿਲਾਂ ਕਿੰਨੇ ਕੁ ਨੇ ਸੁਧਾਰ ਕਰਤਾ, ਇਹ ਵੀ ਸਵਾਲ ਕਰ ਲਿਓ ਹੋਰ ਲੋਕਾਂ ਨੂੰ। ਵੀਡੀਓ ਮੈਂ ਵੀ ਪਾਈ ਹੈ, ਪਰ ਉਦੋਂ ਪਾਈਆਂ ਨੇ ਆਹ ਸੀਵਰੇਜ ਦਾ ਅਜੇ ਮੂੰਹ ਸਿਰ ਹੋਇਆ ਨਹੀਂ ਸੀ, ਪਤਾ ਹੀ ਨਹੀਂ ਲੱਗਦਾ ਵੀ ਪਊ ਕਿ ਨਾ, ਐਂ ਲੱਗਦਾ ਸੀ ਵੀ ਪੈਂਦਾ ਨਹੀਂ। ਚਲੋ ਹੁਣ ਪਾਈਪ ਆ ਗਏ, ਕਿਸੇ ਪਾਸਿਓਂ ਜਗ੍ਹਾ ਜਿਹੜੀ ਪੱਟਣ ਲੱਗ ਗਏ, ਉੱਥੇ ਪਾਈਪ ਪਾਉਣ ਲੱਗ ਗਏ। ਵੱਡੀ ਗੱਲ ਹੈ ਆ ਤਾਂ ਗਏ। ਹੁਣ ਸ਼ਹਿਰ ਵੱਡਾ ਹੈ, ਪਾਈਪ ਪੈਂਦੇ ਹੀ ਪੈਣਗੇ। ਲੋਕਾਂ ਦੇ ਘਰੇ ਜਿਹੜਾ ਪਾਣੀ ਵੜੀ ਜਾਂਦਾ, ਇਹਦਾ ਕੋਈ ਹੱਲ ਹੈ ਨਹੀਂ। ਇੰਨੇ ਪਾਣੀ ਨੂੰ ਕਿਵੇਂ ਜਿਹੜਾ ਆਪਾਂ ਕੱਢ ਸਕਦੇ ਹਾਂ? ਹੁਣ ਪਾਈਪ ਆ ਜਿਹੜੇ ਦਬਦੀ ਦੱਬੇ ਜਾਣਗੇ, ਕੋਈ ਲੈਵਲ ਹੋਊਗਾ ਕਿੱਧਰ ਨੂੰ ਲੈ ਕੇ ਜਾਣਾ ਹੈ। ਦੂਜੀ ਗੱਲ, ਪਾਈਪ ਬਲੋਕ ਕਿਉਂ ਹੁੰਦੇ ਆ? ਇਕੱਲੇ ਪਾਣੀ ਨਾਲ ਤਾਂ ਹੁੰਦੇ ਨਹੀਂ, ਜਿਹੜੇ ਆਪਾਂ ਲਿਫਾਫੇ ਸੁੱਟਦੇ ਹਾਂ ਇਹਦੇ ਨਾਲ ਹੁੰਦੇ ਆ। ਆਪਾਂ ਆਪਣਾ ਕਿੰਨਾ ਕੁ ਫਰਜ਼ ਨਿਭਾਉਂਦੇ ਹਾਂ? ਜਿੱਥੇ ਕਦੇ ਸਫਾਈ ਹੁੰਦੀ ਹੈ, ਐਨੇ ਐਨੇ ਲਿਫਾਫੇ ਨਿਕਲਦੇ ਆ, ਗਲੀ ਸੜੀ ਸਬਜ਼ੀ ਸਿੱਟ ਜਾਂਦੇ ਆ। ਇਹ ਤਾਂ ਆਪਣੀ ਜ਼ਿੰਮੇਵਾਰੀ ਹੈ, ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ।
ਬਾਕੀ ਜ਼ਿਆਦਾ ਨਹੀਂ, ਕੋਸ਼ਿਸ਼ ਤਾਂ ਜਿਹੜੀ ਸਰਕਾਰ ਨੇ ਉਹ ਕਰੀ ਹੈ, ਇਹ ਤੋਂ ਤਾਂ ਆਪਾਂ ਪੁਆਇੰਟ ਤੋਂ ਭੱਜ ਨਹੀਂ ਸਕਦੇ। ਪਰ ਕਾਲੀ ਘਟਾ ਹੀ ਚੜ੍ਹ ਜਾਂਦੀ ਹੈ ਤਾਂ ਜਦੋਂ ਬੱਦਲ ਆ ਜਾਂਦਾ, ਐਂ ਨਿਕਲਦੇ ਆ ਕੀੜੇ ਦੇ ਭੌਣ ਵਾਂਗੂ ਵੀ ਚੱਲ ਓਏ ਕੇਰਾਂ ਲਾਈਵ ਦਿਖਾਈਏ, ਮਾਨਸਾ ਤਾਂ ਡੁੱਬ ਗਏ ਜੀ, ਮਾਨਸਾ ਦਾ ਬੁਰਾ ਹਾਲ ਹੈ। ਜਦੋਂ ਮੀਂਹ ਪੈਂਦਾ ਹਰੇਕ ਜ਼ਿਲ੍ਹੇ 'ਚ ਇਹੀ ਹਾਲ ਹੁੰਦਾ, ਚਾਹੇ ਸੀਵਰੇਜ ਬਲੋਕ ਹੈ ਨਹੀਂ, ਇੱਕ ਵਾਰ ਉਹ ਭਰ ਜਾਂਦਾ ਪਾਣੀ, ਪਾਈਪ ਆ ਜਿਹੜੇ ਖਿੱਚਦੇ ਨਹੀਂ ਹੈਗੇ। ਬਠਿੰਡੇ ਦੇ ਵਿੱਚ ਕਿੰਨਾ ਪਾਣੀ ਜਿਹੜਾ ਖੜ੍ਹ ਜਾਂਦਾ ਮੀਂਹ ਪਏ ਤੋਂ, ਫਿਰ ਉੱਥੇ ਵੀ ਸਿਸਟਮ ਮਾੜਾ ਹੈ। ਹਾਂ, ਸੀਵਰੇਜ ਲੀਕ ਹੈਗੀ ਹੈ, ਬਿਨਾਂ ਮੀਂਹ ਤੋਂ ਵੀ ਸੀਵਰੇਜ ਲੀਕ ਹੁੰਦੀ ਹੈ, ਪਾਣੀ ਖੜ੍ਹਦਾ ਹੈ। ਪਰ ਇੱਕ ਪਾਸੇ ਦੂਸ਼ਣ ਲਾਈ ਜਾਣੇ, ਹੋਰਾਂ ਨੂੰ ਸਵਾਲ ਨਾ ਕਰਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਪੁਆਇੰਟ ਹੈ। ਤਾਂ ਜੋ ਮੈਨੂੰ ਲੱਗਿਆ ਅੱਜ ਯਾਦ ਆ ਗਿਆ, ਮਹਾ ਯਾਰ ਮਾਨਸਾ ਦਾ ਐਮਪੀ ਵੀ ਹੈਗਾ, ਆਪਾਂ ਤਾਂ ਸਿੰਗਲੇ ਮਗਰ ਪੈ ਰਹੇ ਹਾਂ, ਐਮਪੀ ਵੀ ਕੰਮ ਕਰਾ ਸਕਦਾ। ਭਗਵੰਤ ਮਾਨ ਐਮਪੀ ਸੀਗਾ, ਕੰਮ ਕਰਾਈ ਗਿਆ, ਹੋਰ ਐਮਪੀ ਹੈਗੇ ਨੇ, ਕਰਾ ਸਕਦੇ ਆ। ਜਿੰਨਾ ਕੁ ਹੁੰਦਾ ਦਸ ਪਰਸੈਂਟ, ਪੰਦਰਾਂ ਪਰਸੈਂਟ, ਤੀਹ ਪਰਸੈਂਟ ਇੰਨਾ ਕੁ ਤਾਂ ਕਰਾ ਹੀ ਸਕਦੇ ਆ। ਪਰ ਇਹ ਤਾਂ ਲੋਕਾਂ ਦੀ ਵਿਰੋਧੀ ਬਣੀ ਬੈਠੇ ਆ, ਸਰਕਾਰ ਦੇ ਵਿਰੋਧੀ ਹੋ, ਲੋਕਾਂ ਦੇ ਵਿਰੋਧੀ ਤਾਂ ਨਹੀਂ। ਕੱਢੋ ਭਾਈ ਲੋਕਾਂ ਨੂੰ ਨਰਕ 'ਚ। ਤੁਹਾਨੂੰ ਤੁਹਾਨੂੰ ਸੇਵਾ ਦਾ ਮੌਕਾ ਲੋਕ ਦੇ ਰਹੇ ਹੈ, ਅੱਗੇ ਵੀ ਦੇਣਗੇ। ਆ ਜਾਓ, ਕਿਸੇ ਪਾਸਿਓਂ ਕੰਮ ਸ਼ੁਰੂ ਕਰੋ, ਮਦਦ ਕਰੋ, ਐਮ ਐਲ ਏ ਦੇ ਨਾਲੋਂ ਵੱਧ ਕੰਮ ਕਰਕੇ ਦਿਖਾ ਦਿਓ, ਫੇਰ ਕਹਿ ਦਿਓ ਭਾਈ ਝਾੜੂ ਸਰਕਾਰ ਤੋਂ ਤਾਂ ਕੁਝ ਹੋਇਆ ਨਹੀਂ, ਐਮ ਪੀ ਸਾਹਿਬ ਨੇ ਇੰਨਾ ਕਰਤਾ ਅਤੇ ਐਮ ਐਲ ਏ ਸਾਹਿਬ ਨੇ ਇੰਨਾ ਕੁ ਕਰਿਆ, ਫੇਰ ਤਾਂ ਗੱਲ ਬਣਦੀ ਹੈ। ਜਦੋਂ ਕੁਝ ਕੀਤਾ ਤਾਂ ਹੈ ਨਹੀਂ, ਵਿਰੋਧ ਵਿਰੋਧ ਵੀਡੀਓ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਬੰਦੇ ਵੀਡੀਓ ਪਾ ਜਾਂਦੇ ਆ। ਵੀਡੀਓ ਪਾਉਣੀ ਚਾਹੀਦੀ ਹੈ, ਪਰ ਕੋਈ ਢੰਗ ਤਰੀਕਾ ਵੀ ਹੁੰਦਾ, ਕੋਈ ਪੁਆਇੰਟ ਵੀ ਹੋਣ। ਵੀਡੀਓ ਤਾਂ ਮੈਂ ਵੀ ਪਾਈ ਹੈ, ਪਰ ਮੈਂ ਪੁਆਇੰਟ ਵੀ ਰੱਖਤੇ ਵੀ ਹਾਂ ਯਾਰ ਕੋਈ ਐਮ ਪੀ ਵੀ ਹੁੰਦਾ, ਕੋਈ ਐਮ ਪੀ ਵੀ ਕੰਮ ਚਲਾ ਸਕਦਾ, ਕੋਈ ਛੋਟੇ ਏਰੀਏ ਦਾ ਕਰਦੇ ਜਾਂ ਮਿਲ ਕੇ ਕਰ ਲੈਣ ਭਾਈ, ਉਹ ਤਾਂ ਫਿਰ ਮੀਂਹ ਬਾਹਲਾ ਪੈ ਜੂ ਜੇ ਆਈਂ ਮਿਲ ਕੇ ਕੰਮ ਹੋਣ ਲੱਗ ਗਏ। ਪਤਾ ਨਹੀਂ ਸੀਵਰੇਜ ਚੋਂ ਵੋਟਾਂ ਕੱਢਣੀਆਂ ਹੁੰਦੀਆਂ ਨੇ, ਆਪਾਂ ਨੂੰ ਤਾਂ ਐਂ ਲੱਗਦਾ ਵੀ ਭਾਈ ਗੰਦ ਪੇਲੀ ਨਿਕਲਦਾ, ਲਿਫਾਫੇ ਨਿਕਲਦੇ ਆ, ਸੀਵਰੇਜ ਚੋਂ ਵੋਟਾਂ ਵੀ ਨਿਕਲਦੀਆਂ ਨੇ। ਜੇ ਕਦੇ ਸੁੱਖ ਦਾ ਸਾਹ ਆ ਗਿਆ, ਲੋਕ ਭੁੱਲ ਜਾਂਦੇ ਆ, ਦੁਖੀ ਕਰੋ, ਲੋਕ ਆਉਣਗੇ ਜੀ ਸਾਡੇ ਤਾਂ ਬਾਹਰ 'ਚ ਪਾਣੀ ਖੜ੍ਹਾ ਹੈ, ਕੋਈ ਨਾ ਜੀ ਕੋਈ ਨਾ ਕਰ ਦਾਂਗੇ, ਫੇਰ ਕਰ ਦਿੰਦੇ ਆ, ਵੋਟਾਂ ਪਵਾ ਲੈਂਦੇ ਆ, ਇਤਨੇ ਕੋਈ ਕੁਛ ਹੋਰ ਮਸਲਾ ਖੜ੍ਹਾ ਹੋ ਜਾਂਦਾ। ਤਾਂ ਇਹ ਸਾਡਾ ਸਿਸਟਮ ਹੈ। ਜੋ ਮੈਨੂੰ ਲੱਗਿਆ ਵੀ ਹਾਂ ਯਾਰ ਆਹ ਠੀਕ ਹੈ, ਉਹ ਰਚਨਾ ਬਣਾਤੀ, ਅਤੇ ਰਚਨਾ ਸਾਰੀ ਤੁਸੀਂ ਸਮਝ ਹੀ ਗਏ ਹੋਵੋਗੇ ਉਹਨਾਂ ਗੱਲਾਂ ਤੋਂ। ਤਾਂ ਇੱਕ ਇੱਕ ਜਿਹੜਾ ਵਿਅੰਗ ਇਹਦੇ ਵਿੱਚ ਰਚਿਆ ਗਿਆ, ਚੰਗੀ ਲੱਗੀ, ਸੱਚਾਈ ਲੱਗੀ, ਸ਼ੇਅਰ ਕਰ ਦਿਓ। ਹੋਰ ਰਚਨਾਵਾਂ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।